ਮੋਗਾ ਦੇ ਡੀ ਸੀ ਦਫ਼ਤਰ ਦੇ ਵਿੱਚ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪਹੁੰਚੇ ਗੁਰੂ ਪਿਆਰਿਓ, ਖਾਲਸਾ ਜੀ, ਨੌਜਵਾਨ ਵੀਰ, ਬਜ਼ੁਰਗ, ਮਾਤਾਵਾਂ, ਭੈਣਾਂ, ਸਾਰੇ ਗੱਜ ਕੇ ਬੁਲਾਓ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਰਾਵੋ, ਇਹ ਸਰਕਾਰਾਂ ਜ਼ੁਲਮ ਕਰਦੀਆਂ ਨੇ। ਮੁਗਲਾਂ ਨੇ ਰਾਜ ਕੀਤਾ, ਉਹਨਾਂ ਨੇ ਵੀ ਬੜੇ ਜ਼ੁਲਮ ਢਾਏ ਸੀ। ਸੌ ਸਾਲ ਅੰਗਰੇਜ਼ਾਂ ਨੇ ਰਾਜ ਕੀਤਾ, ਉਹਨਾਂ ਨੇ ਵੀ ਆਪਣੀ ਮਰਜ਼ੀ ਨਾਲ ਬੜੇ ਜ਼ੁਲਮ ਢਾਏ। ਤੇ ਜਿਨ੍ਹਾਂ ਨੂੰ ਆਪਾਂ ਆਪਣੀਆਂ ਸਰਕਾਰਾਂ ਕਹਿ ਦਿੰਨੇ ਆ, ਇਹਨਾਂ ਨੇ ਵੀ ਜਦੋਂ ਰਾਜ ਕੁਰਸੀ ਤੇ ਬੈਠੇ ਆ ਉਦੋਂ ਜ਼ੁਲਮ ਢਾਉਣ ਦੀਆਂ ਗੱਲਾਂ ਕੀਤੀਆਂ। ਪਰ ਸਾਡੇ ਗੁਰੂ ਸਾਹਿਬਾਂ ਦਾ ਉਪਦੇਸ਼ ਹੈ, ਭੈ ਕਾਹੂ ਕੋ ਦੇਤ ਨਾ ਨਹਿ ਭੈ ਮਾਨਤ ਆਣ। ਅਸੀਂ ਕਿਸੇ ਦਾ ਡਰ ਭੈ ਮੰਨਦੇ ਵੀ ਨਹੀਂ ਤੇ ਕਿਸੇ ਨੂੰ ਦਿੰਦੇ ਵੀ ਨਹੀਂ, ਕਿ ਸਾਡੀ ਕੌਮ ਦੀ ਇਹ ਫਿਤਰਤ ਹੈ। ਮੁਗਲਾਂ ਨੇ ਜ਼ੁਲਮ ਢਾਏ, ਸਾਡੇ ਦਾਦੇ ਪੜਦਾਦਿਆਂ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਅਖੀਰ ਨੂੰ ਉਹਨਾਂ ਨੂੰ ਇਸ ਦੇਸ਼ ਨੂੰ ਛੱਡ ਕੇ ਜਾਣਾ ਪਿਆ। ਅੰਗਰੇਜ਼ਾਂ ਨੇ ਜ਼ੁਲਮ ਢਾਏ, ਸਾਡੇ ਪਿਓ ਦਾਦਿਆਂ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ, ਉਹਨਾਂ ਨੂੰ ਵੀ ਇਸ ਦੇਸ਼ ਚੋਂ ਕੱਢਿਆ। ਜਿਹੜੇ ਮੁਗਲ ਇੱਥੇ ਧੱਕਾ ਕਰਦੇ ਸੀ ਬਹੁਤ ਜ਼ਿਆਦਾ, ਸਾਡੀਆਂ ਬਹੂ ਬੇਟੀਆਂ ਨੂੰ ਇੱਥੋਂ ਲਿਜਾ ਕੇ ਗਜਨੀ ਦੇ ਬਾਜ਼ਾਰਾਂ ਵਿੱਚ ਵੇਚਦੇ ਸੀ। ਇਸ ਕੌਮ ਨੇ ਭਰਾਵੋ ਉਹਨਾਂ ਨੂੰ ਵੀ ਮੂੰਹ ਦੀ ਤੋੜੀ ਹੈ। ਉਹ ਲੁੱਟਾਂ ਖੋਹਾਂ ਕਰਦੇ ਸੀ, ਰਸਤਾ ਪੰਜਾਬ ਦਾ ਲੰਘਦੇ ਸੀ ਤਾਂ ਉਹਨਾਂ ਦੀ ਵੀ ਲੁੱਟ ਖਸੁੱਟ ਇੱਥੇ ਖਾਲਸੇ ਨੇ ਕੀਤੀ ਹੈ। ਮਜਬੂਰ ਕਰਕੇ ਉਹਨਾਂ ਦੀਆਂ ਕੈਦ ਕੀਤੀਆਂ ਹੋਈਆਂ ਬਹੂ ਬੇਟੀਆਂ ਨੂੰ ਇਹਨਾਂ ਨੇ ਛੁਡਾ ਕੇ ਉਹਨਾਂ ਦੇ ਸਹੀ ਸਲਾਮਤ ਘਰੋਂ ਘਰੀ ਪਹੁੰਚਾਇਆ। ਮੇਰੇ ਦੱਸਣ ਤੋਂ ਭਾਵ ਜਿਹੜੀਆਂ ਅੱਜ ਦੀਆਂ ਸਰਕਾਰਾਂ, ਇਹ ਵੀ ਲੀਹ ਉਸੇ ਤੇ ਤੁਰੀਆਂ ਹੋਈਆਂ। ਬੇਇਨਸਾਫੀ ਇਹਨਾਂ ਕੋਲ ਮੁੱਢ ਤੋਂ ਇਹਨਾਂ ਦੇ ਹਿਰਦੇ ਵਿੱਚ ਬੈਠੀ ਹੋਈ ਹੈ। ਸਾਡੇ ਨੌਜਵਾਨ ਵੀਰ।
ਤੀਹ ਤੀਹ ਸਾਲ ਤੋਂ ਜੇਲ੍ਹਾਂ ਵਿੱਚ ਬੈਠੇ ਐ ਤੇ ਸਾਡੀ ਕੌਮ ਮੰਗ ਕਰਦੀ ਹੈ ਕਿ ਇਹਨਾਂ ਨੂੰ ਰਿਹਾ ਕੀਤਾ ਜਾਵੇ ਜਦੋਂ ਇਹਨਾਂ ਨੇ ਆਪਣੀ ਸਜ਼ਾ ਪੂਰੀ ਕਰ ਲਈ। ਇੱਥੋਂ ਤੱਕ ਵੀ ਆ ਭਰਾਵੋ, ਸਾਡੇ ਨੌਜਵਾਨ ਵੀਰਾਂ ਨੂੰ ਇਹ ਇਨਸਾਫ ਕੀ ਦੇਣਾ ਸੀ? ਇਹ ਉਹਨਾਂ ਨੂੰ ਮਹੀਨਾ ਦੋ ਮਹੀਨੇ ਜ਼ਮਾਨਤ ਤੇ ਵੀ ਘਰ ਨਹੀਂ ਆਉਣ ਦਿੰਦੇ। ਜੇ ਕਿਸੇ ਨੂੰ ਲਿਆਉਂਦੇ ਆ ਤਾਂ ਕਸਟਡੀ ਦੇ ਵਿੱਚ ਲਿਆਉਂਦੇ ਆ ਤੇ ਦੋ ਘੰਟਿਆਂ ਦੇ ਵਿੱਚ ਕਿਸੇ ਦਾ ਪਿਤਾ ਸੁਰਗਵਾਸ ਹੋਇਆ, ਕਿਸੇ ਦੀ ਮਾਤਾ ਸੁਰਗਵਾਸ ਹੋਈ ਆ ਤੇ ਦੋ ਘੰਟਿਆਂ ਦੇ ਵਿੱਚ ਉਹਨੂੰ ਮੋੜ ਕੇ ਜੇਲ੍ਹ 'ਚ ਲੈ ਜਾਂਦੇ ਆ। ਤੇ ਦੂਸਰੇ ਪਾਸੇ ਇਹ ਵੋਟਾਂ ਦੇ ਮਾਰੇ ਉਸ ਸਾਧ ਨੂੰ ਵੀਹਾਂ ਦਿਨਾਂ ਬਾਅਦ ਵਿੱਚ ਪਰੋਲ ਦੇ ਦਿੰਦੀ ਹੈ, ਕਿਤੇ ਮਹੀਨੇ ਦੀ, ਕਿਤੇ ਦੋ ਮਹੀਨਿਆਂ ਦੀ। ਜਿੱਥੇ ਕਿਸੇ ਤਰੀਕੇ ਦੀਆਂ ਵੋਟਾਂ ਪੈਣੀਆਂ ਹੁੰਦੀਆਂ, ਉਹ ਪਰੋਲ ਤੇ ਬਾਹਰ ਹੁੰਦਾ। ਤੇ ਇਸ ਕਰਕੇ ਮੇਰੇ ਦੱਸਣ ਤੋਂ ਭਾਵ ਹੈ ਕਿ ਇਹਨਾਂ ਨੇ ਸਾਨੂੰ ਇਸ ਤਰ੍ਹਾਂ ਇਨਸਾਫ ਨਹੀਂ ਦੇਣਾ। ਸਾਨੂੰ ਇਨਸਾਫ ਲੈਣ ਲਈ ਜਿਵੇਂ ਆਪਾਂ ਸੰਘਰਸ਼ ਵਿੱਢੇ ਹੋਏ ਆ, ਇਸੇ ਤਰ੍ਹਾਂ ਸੰਘਰਸ਼ ਕਰਨੇ ਪੈਣੇ ਆ ਇਕਜੁੱਟ ਹੋ ਕੇ। ਜਿੱਥੇ ਸਾਡੀਆਂ ਕਿਸਾਨੀ ਮੰਗਾਂ, ਉਹਨਾਂ ਨੂੰ ਮਨਵਾਉਣ ਦੀ ਖਾਤਰ ਵੀ ਸਾਨੂੰ ਇਕਜੁੱਟ ਹੋ ਕੇ ਸੰਘਰਸ਼ ਕਰਨਾ ਪੈਣਾ। ਜਿੰਨੀ ਦੇਰ ਇਹਨਾਂ ਦੇ ਗਲ ਤੇ ਗੋਡਾ ਨਹੀਂ ਰੱਖਿਆ ਜਾਂਦਾ, ਓਨੀ ਦੇਰ ਇਹ ਕਿਸੇ ਦੀ ਗੱਲ ਨਹੀਂ ਸੁਣਦੇ। ਸਿਆਣੇ ਕਹਿੰਦੇ ਹੁੰਦੇ ਆ, ਬੱਕਰੀ ਦੁੱਧ ਦੇ ਦਿੰਦੀ ਆ ਪਰ ਦਿੰਦੀ ਮੀਂਗਣਾ ਘੋਲ ਕੇ ਆ। ਸਾਡੇ ਲੋਕਾਂ ਨੂੰ ਆਪਣੀਆਂ ਹੱਕੀ ਮੰਗਾਂ ਮਨਵਾਉਣੀਆਂ ਆਉਂਦੀਆਂ, ਇਹਨਾਂ ਨੂੰ ਮੰਨਣੀਆਂ ਪੈਣੀਆਂ, ਪਰ ਜਿਹੜੀ ਉਹ ਮੀਂਗਣਾ ਘੋਲਣ ਵਾਲੀ ਗੱਲ ਹੈ, ਇਹ ਉਸ ਰਸਤੇ ਤੇ ਤੁਰਦੇ ਆ। ਸੋ ਇਸ ਕਰਕੇ ਭਰਾਵੋ, ਆਪਣੇ ਇਰਾਦੇ ਨੂੰ ਦ੍ਰਿੜ ਰੱਖਣਾ ਹੈ। ਦ੍ਰਿੜ ਇਰਾਦੇ ਦੇ ਨਾਲ, ਇਕਜੁੱਟਤਾ ਦੇ ਨਾਲ ਹੀ ਇਹਨਾਂ ਦਾ ਮੁਕਾਬਲਾ ਕਰਨਾ ਤੇ ਇਹਨਾਂ ਤੋਂ ਆਪਣੀਆਂ ਹੱਕੀ ਮੰਗਾਂ ਮਨਵਾਉਣੀਆਂ। ਇੱਕ ਨੌਜਵਾਨ ਜਿਹੜਾ ਵੀਰ ਸ਼ਹੀਦ ਹੋ ਗਿਆ ਇਸ ਮੋਰਚੇ ਦੇ ਵਿੱਚ ਮੋਗੇ ਦਾ, ਤੇ ਇਹ ਉਹਨਾਂ ਨੂੰ ਮੁਆਵਜ਼ਾ ਦੇਣ ਤੋਂ ਵੀ ਟਲਦੇ ਐ ਵੀ ਜਿੰਨਾ ਚਿਰ ਸਰਨਾ ਸਾਰ ਲਈਏ, ਪਰ ਸਰਨਾ ਹੈ ਨਹੀਂ ਭਰਾਵੋ। ਮੈਂ ਤੁਹਾਡੇ ਥਰੂ ਬੇਨਤੀ ਕਰ ਦਿੰਦਾ ਅਫਸਰ ਸਾਹਿਬਾਨਾਂ ਨੂੰ, ਸਰਕਾਰ ਨੂੰ, ਕਿ ਤੁਸੀਂ ਜਿਹੜੀਆਂ ਮੰਗਾਂ ਕਿਸਾਨ ਮੋਰਚੇ ਦੀਆਂ, ਜਿਹੜੀਆਂ ਤੁਹਾਡੇ ਹੱਥ 'ਚ ਹੈ, ਉਹ ਮੰਗਾਂ ਨੂੰ ਪ੍ਰਵਾਨ ਕਰ ਲਓ, ਮੁਆਵਜ਼ਾ ਦਿਓ, ਉਹਨਾਂ ਦੇ ਪਰਿਵਾਰ ਦੇ ਇੱਕ ਜੀ ਨੂੰ ਨੌਕਰੀ ਦਿਓ। ਜੇ ਤੁਸੀਂ ਇਹਨਾਂ ਗੱਲਾਂ ਤੇ ਨਾ ਆਏ, ਸਾਨੂੰ ਜਿਉਂਦੇ ਰਹੇ, ਇਸ ਸੰਘਰਸ਼ ਨੂੰ ਰਾਣਾ ਜੀ ਨੇ ਤੁਹਾਨੂੰ ਦੱਸ ਦਿੱਤਾ ਕਿ ਅਸੀਂ ਅੱਗੇ ਵੀ ਲੈ ਕੇ ਜਾਣਾ ਹੈ। ਵੱਡੇ ਕਦਮ ਤੋਰਨੇ ਹੈ, ਰੇਲਾਂ ਰੋਕਣੀਆਂ। ਇਸ ਕਰਕੇ ਭਰਾਵੋ, ਹੌਸਲਾ ਵੀ ਰੱਖਣਾ ਤੇ ਇਕਜੁੱਟਤਾ ਵੀ ਰੱਖਣੀ ਹੈ, ਜਿਸ ਕਰਕੇ ਆਪਾਂ ਇਸ ਸੰਘਰਸ਼ ਨੂੰ ਜਿੱਤਣਾ ਹੈ।